ਬਿਮਾਰ ਕੋਈ ਹੋ ਸਕਦਾ, ਮਤਲਬ ਆਈ ਵਿਸ਼ them well, ਉਹਨਾਂ ਦੀ ਸਿਹਤ ਜਾਬਤਾ ਹੋਵੇ, ਉਹ ਠੀਕ ਹੋਣ। ਮਗਰ ਜੇ ਤੁਸੀਂ ਆਪਦੀ ਬਾਡੀ ਨੂੰ ਅਬਿਊਜ਼ ਕਰੀ ਜਾਓ, ਯੂਜ਼ ਅਬਿਊਜ਼ ਕਰੀ ਜਾਓ, ਫਿਰ ਤੁਸੀਂ ਵੀ ਥੋੜਾ ਬਹੁਤਾ ਸੋਚਣਾ ਪੈਣਾ। ਔਰ ਮੈਨੂੰ ਚਿੰਤਾ ਕਿੱਥੋਂ ਹੋਈ, ਕਿੱਥੋਂ ਮੇਰਾ ਕੰਸਰਨ ਪੈਦਾ ਹੋਇਆ? ਇਹ ਬਾਰਡਰ ਸਟੇਟ ਹੈ ਜੀ, ਇੰਡੋ ਪਾਕ ਬਾਰਡਰ ਤੇ ਹੈ। ਨੈਸ਼ਨਲ ਸਿਕਿਉਰਿਟੀ ਹਮੇਸ਼ਾ ਇੱਕ ਬੜਾ ਵੱਡਾ ਮੁੱਦਾ ਬਣਦਾ, ਤੁਸੀਂ ਰੋਜ਼ ਰਿਪੋਰਟ ਕਰਦੇ ਹੋ, ਤੇ ਜਿਸ ਦੇ ਹੱਥ 'ਚ ਸੂਬੇ ਦੀ ਕਮਾਨ ਹੋਵੇ, ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਉਹ ਪੂਰਾ ਤੰਦਰੁਸਤ ਜੇ ਨਹੀਂ ਹੈ ਔਰ ਉਹਦੀ ਲਾਈਨ ਆਫ ਟ੍ਰੀਟਮੈਂਟ ਨਾਲ ਜਾਂ ਉਹਦੀ ਹੈਲਥ ਦੇ ਬਾਰੇ ਕੋਈ ਤੁਸੀਂ ਸੀਕ੍ਰੇਟ ਰੱਖ ਰਹੇ ਹੋ, ਤੁਸੀਂ ਇੱਕ ਤਰੀਕੇ ਨਾਲ ਨੈਸ਼ਨਲ ਸਿਕਿਉਰਿਟੀ ਤੇ ਵੀ ਕੰਪਰੋਮਾਈਜ਼ ਕਰ ਰਹੇ। ਦੇਖੋ, ਇੱਕ ਇੱਕ ਆਪਣੇ ਕੋਲ ਐਗਜ਼ਾਮਪਲ ਹੈ। ਮੈਂ ਤਾਂ ਕੱਲ ਹਸਪਤਾਲ ਵਾਲਿਆਂ ਨੂੰ ਵੀ ਕਿਹਾ ਕਿ ਜੈ ਲਲਿਤਾ ਜੀ ਦੀ ਅਨਫੋਰਚੂਨੇਟ ਡੈਥ ਹੋ ਗਈ, ਨਾਟ ਕਿ ਮੈਂ ਕਹਿ ਰਿਹਾ ਕੋਈ ਇਹ ਜਿਹੇ ਹਾਲਾਤ ਇੱਥੇ ਬਣਨ, ਮਗਰ ਉਸ ਤੋਂ ਬਾਅਦ ਰੌਲਾ ਕਿੰਨਾ ਪਿਆ। ਵਜ਼ੀਰ ਹੀ ਰੌਲਾ ਪਾ ਕੇ ਬਹਿ ਗਏ ਕਿ ਜੀ ਇਹਨੂੰ ਦਵਾਈਆਂ ਨਹੀਂ ਸਹੀ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਦਾ ਸਹੀ ਟ੍ਰੀਟਮੈਂਟ ਨਹੀਂ ਹੋਇਆ। ਔਰ ਉਸ ਵੇਲੇ ਵੀ ਇੱਕ ਵਾਰੀ ਇਨਕੁਆਇਰੀ ਲੱਗੀ ਸੀਬੀਆਈ ਦੀ। ਮਗਰ ਕਹਿਣ ਦਾ ਭਾਵ ਕਿ ਪਾਰਦਰਸ਼ਤਾ ਰੱਖੋ, ਦੱਸੀ ਜਾਓ ਕੀ ਹੈ ਤੁਸੀਂ। ਕਮਾਲ ਹੋ ਗਈ, ਕੱਲ ਮੇਰੇ ਦਾਖਲ ਉਹ ਪਰਸੋਂ ਰਾਤ ਨੂੰ ਹੋਏ ਭਗਵੰਤ ਮਾਨ ਜੀ, ਔਰ ਸਵੇਰ ਤੱਕ ਕਿਸੇ ਨੂੰ ਤੁਹਾਨੂੰ ਖਬਰ ਨਹੀਂ ਸੀ। ਉਹ ਮੈਨੂੰ ਰਾਤ ਖਬਰ ਆ ਗਈ ਸੀ ਕਿ ਉਹ ਸਾਢੇ ਗਿਆਰਾਂ ਬਾਰਾਂ ਵਜੇ ਦਾਖਲ ਹੋ ਗਏ, ਮਗਰ ਮੈਂ ਤਾਂ ਸੌਂ ਗਿਆ ਸੀਗਾ। ਜਦੋਂ ਅੱਠ ਨੌ ਦਸ ਵਜੇ ਸਾਡੇ ਵਰਗਾ ਤਾਂ ਪੈ ਜਾਂਦਾ, ਤੇ ਹੁਣ ਸਾਨੂੰ ਤਾਂ ਸਵੇਰੇ ਜਦ ਮੈਂ ਵੇਖਿਆ, ਮੈਂ ਟੀਵੀ ਤੋਂ ਵੀ ਵੇਖਿਆ, ਖਬਰ ਕੋਈ ਨਹੀਂ। ਫਿਰ ਦਾਸ ਨੇ ਤੁਹਾਨੂੰ ਖਬਰ ਦੇ ਦਿੱਤੀ। ਮੁੜ ਕੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਕੋਈ ਨਹੀਂ, ਕਹਿੰਦਾ ਰੂਟੀਨ ਚੈੱਕਅਪ ਲਈ ਗਏ ਆ। ਉਹ ਬਾਮਾ ਹੀਰ ਦਿਓ, ਅੜਤਾਲੀ ਘੰਟੇ ਹੋ ਗਏ, ਕਿਹੜਾ ਰੂਟੀਨ ਦਾ ਚੈੱਕਅਪ ਹੁੰਦਾ? ਰੂਟੀਨ ਦਾ ਚੈੱਕਅਪ ਤੁਸੀਂ ਵੀ ਕਰਾਉਣ ਚਲੇ ਜਾਓ ਨਾ, ਦੋ ਘੰਟਿਆਂ 'ਚ ਬੰਦਾ ਮੁੜ ਆਉਂਦਾ। ਇਹ ਤਾਂ ਸੀਐਮ ਸਾਹਿਬ ਨੇ ਵੀਵੀਆਈਪੀ ਪਰਸਨ ਹੈ, ਇਹਨਾਂ ਲਈ ਤਾਂ ਡਾਕਟਰ ਹੀ ਬਾਹਰ ਖੜਾ ਹੁੰਦਾ, ਮਸ਼ੀਨਾਂ ਵਿਹਲੀਆਂ ਹੁੰਦੀਆਂ, ਨਾਲ ਹੀ ਵੇਖ ਕੇ ਘਰੇ ਤੋਰ ਦਿੰਦੇ। ਸੋ ਰੂਟੀਨ ਦਾ ਚੈੱਕਅਪ ਨਹੀਂ ਆ। ਪ੍ਰੋਬਲਮ ਜਿਹੜੀ ਆ, ਸਾਰੀ ਪ੍ਰੋਬਲਮ ਦੀ ਜੜ੍ਹ ਹੀ B M W ਹੈ। ਇਹ ਪੰਗਾ ਵੀ ਜਦੋਂ B M W ਦਾ ਨਾਂ ਲੈਂਦੇ ਤੇ ਜਾਂ ਜਹਾਜ਼ ਮਿਸ ਹੁੰਦਾ, ਜਾਂ ਜਹਾਜ਼ ਤੇ ਉਤਰਨ ਵੇਲੇ ਡਿੱਗਦੇ ਆ, ਤੇ ਜਾਂ ਹਸਪਤਾਲ ਦਾਖਲ ਹੋ ਜਾਂਦੇ। ਹੁਣ ਪਤਾ ਨਹੀਂ B M W ਦਾ ਤੁਹਾਨੂੰ ਫੁੱਲ ਫਾਰਮ ਦਾ ਪਤਾ ਕਿ ਨਹੀਂ?
ਪਤਾ ਇਹਨਾਂ ਨੂੰ।
ਸਭ ਪਤਾ, ਸਵਾਦ ਨਹੀਂ ਲਈਦਾ। ਵੈਸੇ ਤਾਂ ਇੱਕ ਗੱਡੀ ਦਾ ਬ੍ਰਾਂਡ ਹੈ ਇਹ, ਮਗਰ ਪੰਜਾਬੀਆਂ ਲਈ ਇਹਦਾ ਅਸਰ ਹੋਰ ਪੈ ਗਿਆ। ਮੈਨੂੰ ਕਿ ਮੈਂ ਭੇਜੀ ਗਿਆ B M W, ਮੈਂ B M W ਦੀ ਗੱਲ ਸਾਂਝੀ ਕੀਤੀ ਸੀ ਨਾ ਮਾਡਰਨ ਆਟੋਮੋਟਿਵ, ਉਹ ਕਹਿੰਦਾ ਨਾ ਭਾਊ B M W ਦੀ ਗੱਲ ਬਾਹਲੀ ਨਹੀਂ ਕਰੀਦੀ ਹੁੰਦੀ, B M W ਦਾ ਮਤਲਬ ਵੀ ਸਮਝ, ਇਹ ਗੱਡੀਆਂ ਦੀ ਗੱਲ ਨਹੀਂ ਕਰਦਾ। ਮੈਂ ਕਿਹਦੀ ਗੱਲ ਕਰਦਾ? ਕਹਿੰਦਾ ਭਗਵੰਤ ਮਾਨ ਵਿਸਕੀ ਦੀ ਗੱਲ ਕਰ। ਮੈਂ ਉਹ ਮਹਿਲਾ ਦਾ ਜਦੋਂ ਇਹ B M W ਦਾ ਨਾਂ ਲੈਂਦਾ, ਉਦੋਂ ਹੀ ਪੰਗਾ ਪੈ ਜਾਂਦਾ। ਨਾ ਲੈ ਭਾਊ ਨਾਂ, B M W ਤੋਂ ਦੂਰ ਰਹਿ। ਕਈਆਂ ਨੂੰ ਨਹੀਂ ਸੂਤਰ ਆਉਂਦੀ, ਉਹ ਤਦੇ ਮਰਸਡੀ ਲੈ ਲੈਂਦੇ ਆ ਜਾਂ ਮਰੂਤੀ ਲੈ ਲੈਂਦੇ ਆ ਜਾਂ ਹਾਂਡਾ ਲੈ ਲੈਂਦੇ ਆ। ਕਈਆਂ ਨੂੰ ਪਸੰਦ ਆ ਜਾਂਦੀ, ਜਿਨ੍ਹਾਂ ਦੇ ਰਾਸ ਆ ਜਾਂਦੀ, ਉਹ B M W ਲੈ ਲੈਂਦੇ। ਇਸ ਲਈ ਭਾਈ ਇਹ ਤਾਂ ਆਪਦਾ ਆਪਦਾ ਸਰੀਰ ਆ। ਮਗਰ ਚਲੋ ਗੁਰੂ ਸਾਹਿਬ ਉਹਨਾਂ ਦੀ ਸਿਹਤ ਜਾਬਤਾ ਕਰਨ। ਮੈਂ ਤੁਹਾਨੂੰ ਅੱਜ ਤੋਂ ਸਾਲ ਪਹਿਲਾਂ ਵੀ ਕਿਹਾ ਸੀਗਾ ਕਿ ਉਹਨਾਂ ਨੂੰ ਲਿਵਰ ਦੀ ਬੜੀ ਸੀਰੀਅਸ ਪ੍ਰੋਬਲਮ ਹੈ, ਲਿਵਰ ਸਰੋਸਿਸ ਹੈ। ਔਰ ਇਹ ਜਦੋਂ ਅਪੋਲੋ ਹਸਪੀਟਲ ਵੀ ਉਦੋਂ ਵੀ ਕਹਿੰਦੇ ਜੀ ਇਹਨਾਂ ਨੇ ਕਰਤਾ, ਮੈਂ ਫੀਤਾ ਬੰਨਣ ਬਹਿ ਜਾਂਦਾ, ਲੋਕ ਕਹਿੰਦੇ ਕਿ ਪਤਾ ਨਹੀਂ ਆਪ ਟਿੱਪਣੀ ਕੀਤੀ ਸੀ, ਪਰ ਫੀਤੇ ਵਾਲੇ ਤਾਂ ਬੂਟ ਹੀ ਨਹੀਂ ਪਾਉਂਦਾ ਭਾਊ ਤੂੰ। ਮਗਰ ਚਲੋ ਫੀਤੇ ਆ ਬੰਨਣ ਵਾਸਤੇ ਬੰਦਾ ਡਿੱਗ ਕੇ ਮੁੜ ਕੇ ਅਪੋਲੋ ਵਾਲੇ ਕਿਹੜੇ ਡਾਕਟਰ ਨੇ ਬੰਨੇ ਉਹ ਫੀਤੇ, ਇਹ ਦੱਸ ਦਿਓ ਜਰਾ। ਔਰ ਉੱਥੋਂ ਵੀ ਅਗੇਂਸਟ ਮੈਡੀਕਲ ਐਡਵਾਈਸ ਆ ਗਏ ਸੀ ਔਰ ਤਦੇ ਉਹਦਾ ਰੀਲੈਪਸ ਹੋਇਆ ਔਰ ਉਹ ਦਾਖਲ ਹੋਇਆ। ਪ੍ਰੋਬਲਮ ਲਿਵਰ 'ਚ ਹੈ, liver is not functioning, fluid ਜਮਾ ਹੋ ਰਿਹਾ, ਫਲੂਇਡ ਜਮਾ ਹੋਣ ਕਰਕੇ ਲੰਗਸ ਦੀ ਪ੍ਰੋਬਲਮ ਆ ਰਹੀ ਹੈ, ਹਾਰਟ ਨੂੰ ਸਟ੍ਰੈਸ ਪੈ ਰਿਹਾ, ਢਿੱਡ ਅਬਡੋਮਨ 'ਚ। ਬਟ ਇਹ ਮੈਡੀਕਲ ਕੰਡੀਸ਼ਨ ਹੈ, he needs to be treated, ਉਹਨਾਂ ਨੂੰ ਸਹੀ ਟ੍ਰੀਟਮੈਂਟ ਮਿਲੇ। ਮਗਰ ਇਹਨੂੰ ਸੀਕ੍ਰੇਸੀ ਕਾਹਦੀ ਭਾਈ? There no top secret ਨਹੀਂ ਹੈ, ਇਹ ਕੋਈ ਖੂਫੀਆ ਮਿਸ਼ਨ ਤੇ ਨਹੀਂ ਕੋਈ ਚੱਲੇ, ਇਹ ਤਾਂ ਨਾਰਮਲ ਗੱਲ ਹੈ। ਪੰਜਾਬੀਆਂ ਚੋਂ ਕਈਆਂ ਨੂੰ ਇਹ B M W ਦੀ ਪ੍ਰੋਬਲਮ ਛਿੜ ਜਾਂਦੀ। Thank you.
Sunil Jakhar ਜੀ ਦਾ ਚਰਚਾ ਚੱਲ ਰਹੀ ਹੈ ਕਿ ਅਸਤੀਫਾ ਦੇ ਸਕਦੇ ਜੀ।
ਇਸ ਤਰ੍ਹਾਂ ਮੇਰਾ ਵੀ ਨਾ ਤਾਂ ਜਾਖੜ ਸਾਹਿਬ ਦਾ ਮੈਂ ਪ੍ਰਵਕਤਾ, ਨਾ ਮੈਂ ਬੁਲਾਰਾ ਭਾਜਪਾ ਦਾ, ਤੇ ਨਾ ਮੈਂ ਜਾਖੜ ਸਾਹਿਬ ਦਾ ਚਾਚੇ ਦਾ ਪੁੱਤ, ਜਿਵੇਂ ਆਪਣਾ ਐਮ ਐਲ ਏ ਸਾਹਿਬ ਹੈ ਨਾ ਆਪਣੇ ਸੰਦੀਪ ਜੀ। ਹੁਣ ਦਾਸ ਨੂੰ ਕੀ ਪਤਾ ਕੀ what is the problem, ਮਗਰ ਕੋਈ ਪ੍ਰੋਬਲਮ ਹੈ, ਉਹ ਪ੍ਰੋਬਲਮ ਕੀ ਹੈ ਉਹ ਭਾਜਪਾ ਐਡਰੈਸ ਕਰੇ ਜਾਂ ਜਾਖੜ ਸਾਹਿਬ ਦੱਸਣ, ਉਹ ਬੈਟਰ ਰਹੂਗਾ। ਮੈਂ ਕਿਵੇਂ ਦੱਸ ਸਕਦਾ ਉਹ ਕੀ ਹੈ? ਕੋਈ ਕਹਿੰਦਾ ਅਸਤੀਫਾ ਦੇ ਦਿੱਤਾ, ਕੋਈ ਕਹਿੰਦਾ ਨਹੀਂ ਦਿੱਤਾ, ਤੁਸੀਂ ਖਬਰ ਲਾਤੀ ਆ, ਹੁਣ ਉਹੀ ਦੱਸ ਸਕਦੇ ਆ। ਬਟ ਮੇਰਾ ਉਹਨਾਂ ਲਈ ਬੜਾ ਰਿਸਪੈਕਟ ਹੈ, ਲਿਹਾਜ਼ ਹੈ, ਠੀਕ ਹੀ ਰਵੇ ਕੰਮ।
ਫਿਲਮ ਆ ਰਹੀ ਸੀ ਪੰਜਾਬ ਪਚਾਨਵੇਂ,
ਹਾਂਜੀ,
ਇੱਕ ਫਿਲਮ ਆ ਰਹੀ ਪੰਜਾਬ ਪਚਾਨਵੇਂ, ਜਿੱਥੇ ਇੱਕ ਸੌ ਵੀਹ ਕੱਟ ਲਾਏ ਗਏ ਹੈ ਤੇ ਐਸਜੀਪੀਸੀ ਪ੍ਰਧਾਨ ਉਹਨਾਂ ਨੇ ਅੱਜ ਕਿਹਾ ਕਿ ਦੂਸਰੇ ਪਾਸੇ ਜਿਹੜੀ ਕੰਗਨਾ ਦੀ ਫਿਲਮ ਆ, ਉਹ 'ਚ ਗਿਆਰਾਂ ਕੱਟ ਲੱਗੇ ਹੈ, ਪੰਜਾਬ ਪਚਾਨਵੇਂ 'ਚ ਇੱਕ ਸੌ ਵੀਹ ਕੱਟ ਲੱਗੇ ਤੇ ਭੇਦਭਾਵ ਹੋ ਰਿਹਾ ਤੁਹਾਡਾ।
ਪਚਾਨਵੇਂ ਵਾਲੀ ਕਿਹੜੀ?
ਦਲਜੀਤ ਸਿੰਘ ਖਾਲੜਾ
ਅੱਛਾ, ਉਹ ਜਿਹੜੀ ਦਲਜੀਤ ਵਾਲੀ ਫਿਲਮ ਦੀ ਗੱਲ ਕਰਦੇ ਹੋ।
ਹਾਂਜੀ ਹਾਂਜੀ, ਖਾਲੜਾ ਸਾਹਿਬ ਦੀ ਫਿਲਮ ਬਣੀ ਹੈ, ਉਹਦੀ ਗੱਲ।
ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ, ਇਹ ਗਵਰਨਮੈਂਟ ਆਫ ਇੰਡੀਆ he appoint ਕਰਦੀ ਹੈ ਔਰ ਕਿਤੇ ਨਾ ਕਿਤੇ ਪੋਲਿਟਿਕਸ ਤੋਂ ਪ੍ਰਭਾਵਿਤ ਰਹਿ ਰਹੇ, ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ।
ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ, ਜੋ ਉਦੋਂ ਹਾਲਾਤ ਬਣੇ ਸਨ, ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ, ਇਹ ਸਵਾਲ ਇੱਕ ਆਪ ਦੇ ਵਿੱਚ ਪੈਦਾ ਹੁੰਦਾ। And Diljit Dosanjh is a very respected and very celebrated artist. ਮਤਲਬ ਪੰਜਾਬ ਦਾ ਅੱਜ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਵੱਡਾ ਨਾਂ ਹੈ ਇੱਕ ਤਰੀਕੇ ਦਾ, ਜਿਹਦਾ ਦੁਨੀਆ 'ਚ ਉਹਦਾ ਮਤਲਬ ਇੱਕ ਸਕਿੰਟ 'ਚ ਸ਼ੋਅ ਵਿਕਦੇ ਆ। ਉਸ ਬੰਦੇ ਦੀ ਆਰਟ ਨੂੰ ਜਾਂ ਉਹਦੀ ਫਿਲਮ ਨੂੰ ਤੁਸੀਂ ਇਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋ, ਤੇ ਜਿਹੜੀ ਬੀਬੀ ਮਤਲਬ ਬੋਲਣ ਵੇਲੇ ਜਿਹਨੂੰ ਕਹਿੰਦੇ ਨਾ ਉਹ ਫੁੱਟ ਐਂਡ ਮਾਊਥ ਡਿਜ਼ੀਜ਼ ਹੁੰਦੀ ਹੈ ਕਿ ਪਤਾ ਹੀ ਨਹੀਂ ਕੀ ਬੋਲ ਜਾਣਾ, ਮਤਲਬ ਅੰਟ ਛੰਟ ਹੀ ਬੋਲੀ ਜਾਣਾ। ਮਤਲਬ ਭਾਜਪਾ ਨੂੰ ਵੀ ਹੁਣ ਕਹਿਣਾ ਪੈ ਗਿਆ ਕਿ ਬੀਬੀ ਚੁੱਪ ਕਰ ਜਾ, ਮਰਾਏਂਗੀ ਸਾਨੂੰ। ਮਤਲਬ ਉਹਦੇ ਤੇ ਕੱਟ ਮਤਲਬ ਲੱਗਣ ਨਾ, ਰੌਲਾ ਪਵੇ ਔਰ ਫਿਰ ਰੌਲੇ ਤੋਂ ਬਾਅਦ ਉਹ ਨੋਟਿਸ ਲੈਣ, it is not right. I think regional issues ਔਰ ਰੀਜਨਲ ਏਰੀਆਜ਼ ਨੂੰ, ਉਹਦੀ ਇੰਪੋਰਟੈਂਸ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ, ਚਾਹੇ ਉਹ ਸਾਊਥ ਹੈ ਤੇ ਚਾਹੇ ਉਹ ਪੰਜਾਬ ਹੈ, ਔਰ ਫੇਰ ਹੀ ਦੇਸ਼ ਦੀ ਯੂਨਿਟੀ, ਅਖੰਡਤਾ ਇਹ ਬਰਕਰਾਰ ਰਹੂਗੀ। ਮਗਰ ਜੇ ਰੀਜਨਲ ਐਸਪੀਰੇਸ਼ਨਸ ਨੂੰ ਐਡਰੈਸ ਨਹੀਂ ਕੀਤਾ ਜਾਊਗਾ ਤੇ ਸੁਭਾਵਿਕ ਹੈ ਫਿਰ ਸਵਾਲ ਉੱਠਣਗੇ। ਦੱਸੋ, ਤੁਸੀਂ ਦੱਸੋ।